ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਹੈਗੀ ਅੰਡਰਗਰਾਉਂਡ ਆਪਾਂ ਨੇ ਲੈਸ ਕਿਸ ਤਰ੍ਹਾਂ ਪਾਉਣੀ ਹੈ। ਦੇਖ ਸਕਦੇ ਹੋ ਤੁਸੀਂ, ਆਪਾਂ ਨੇ ਮਾਰਕਿੰਗ ਕਰ ਲਈ ਆ, ਘੇਰੇ ਦਾ ਨਾਪ ਲਗਾ ਲਿਆਗਾ, ਠੀਕ ਹੈ ਜੀ, ਜਿੰਨਾ ਆਪਾਂ ਨੇ ਰੱਖਣਾਗਾ। ਤੇ ਇਸ ਤਰ੍ਹਾਂ ਆਪਾਂ ਨੇ ਲੈਸ ਜਿਹੜੀ ਆ ਅਟੈਚ ਕਰਨੀ ਸ਼ੁਰੂ ਕਰ ਦੇਣੀ ਆ। ਪਹਿਲਾਂ ਇੱਕ ਵਾਰ ਫੋਲਡ ਕਰਾਂਗੇ, ਫਿਰ ਇੱਕ ਵਾਰ ਫਿਰ ਫੋਲਡ ਕਰਾਂਗੇ। ਜਿੰਨੀ ਲੈਸ ਆਪਾਂ ਨੇ ਬਾਹਰ ਕੱਢਣੀ ਆ, ਓਨਾ ਆਪਾਂ ਨੇ ਕੱਪੜਾ ਇੱਧਰ ਦੀ ਵਧਾ ਕੇ ਉੱਪਰ ਰੱਖ ਦੇਣਾਗਾ, ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਨੇ ਲੈਸ ਅਟੈਚ ਕਰਨੀ ਸ਼ੁਰੂ ਕਰ ਦੇਣੀ ਆ। ਨੀਚੇ ਵਾਲੀ ਸਾਈਡ ਆ ਜਿਹੜੀ ਲੈਸ ਦੀ, ਉਹ ਆਪਾਂ ਨੇ ਸਿੱਧੀ ਰੱਖਣੀ ਆ, ਉੱਪਰ ਵਾਲੀ ਸਾਈਡ ਆਪਾਂ ਨੇ ਪੁੱਠੀ ਰੱਖਣੀ ਆ। ਇਸ ਤਰ੍ਹਾਂ ਆਪਾਂ ਨੇ ਲੈਸ ਅਟੈਚ ਕਰਨੀ ਸ਼ੁਰੂ ਕਰ ਦੇਣੀ ਆ। ਇੱਕ ਸਲਾਈ ਨਾਲ ਹੀ ਆਪਾਂ ਜਿਹੜੀ ਇਹ ਲੈਸ ਆ ਅਟੈਚ ਕਰਾਂਗੇ। ਜੇ ਵੀਡੀਓ ਤੁਹਾਨੂੰ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਤਰ੍ਹਾਂ ਆਪਾਂ ਨੇ ਇੱਕ ਸਲਾਈ ਸਾਰੇ ਲਗਾ ਕੇ ਕੰਪਲੀਟ ਕਰ ਦੇਣਾ ਤੇ ਲਾਸਟ ਦੇ ਵਿੱਚ ਜਦੋਂ ਆਪਾਂ ਨੇ ਸਲਾਈ ਲਗਾਉਣੀ ਆ ਨਾ, ਤਾਂ ਆਪਾਂ ਨੇ ਬਹੁਤ ਧਿਆਨ ਦੇ ਨਾਲ ਲਗਾਉਣੀ ਹੈਗੀ ਵੀ ਜਿਹੜਾ ਕੱਪੜਾ ਉਹ ਵਿੱਚ ਨਾ ਆ ਜੇ, ਜਿਹੜਾ ਹਿੱਪ ਦਾ ਆਪਾਂ ਨੇ ਮਾਰਕ ਕੀਤਾ ਹੋਇਆ, ਸਲਾਈ ਲਗਾਈ ਹੋਈ ਆ, ਮਤਲਬ ਵੀ ਵਿੱਚ ਨਾ ਆ ਜਾਵੇ। ਤੇ ਆਪਾਂ ਬਹੁਤ ਧਿਆਨ ਦੇ ਨਾਲ ਜਿਹੜੀ ਇਹ ਸਲਾਈ ਆ ਲਗਾਉਣੀ ਆ। ਕੱਪੜਾ ਆਪਾਂ ਨੇ ਸਹੀ ਕਰ ਲੈਣਾਗਾ, ਫਿਰ ਆਪਾਂ ਨੇ ਸਲਾਈ ਲਗਾ ਕੇ ਬਾਹਰ ਨੂੰ ਕੱਢ ਦੇਣੀ ਆ ਇਸ ਤਰ੍ਹਾਂ। ਹਾਂਜੀ ਦੋਸਤੋ, ਆਪਾਂ ਨੇ ਲੈਸ ਅਟੈਚ ਕਰ ਦਿੱਤੀ ਹੈ। ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਸਫਾਈ ਦੇ ਨਾਲ ਲੈਸ ਲੱਗੀ ਆ ਤੇ ਇੱਕ ਸਾਰ ਬਾਹਰ ਨਿਕਲੀ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਸੋਹਣੀ ਲੱਗ ਰਹੀ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰਿਓ। ਤੁਸੀਂ ਵੀ ਜ਼ਰੂਰ ਇਸ ਤਰ੍ਹਾਂ ਟਰਾਈ ਕਰਿਓ ਵੀ ਇੱਕ ਸਲਾਈ ਦੇ ਨਾਲ ਹੀ ਆਪਾਂ ਜਿਹੜੀ ਲੈਸ ਆ ਉਹਨੂੰ ਆਪਾਂ ਪਾਈਏ ਤੇ ਬਹੁਤ ਹੀ ਵਧੀਆ ਲੱਗਦੀ ਆ। ਹੁਣ ਆਪਾਂ ਦੂਸਰੀ ਸਾਈਡ ਵੀ ਇਸੇ ਤਰ੍ਹਾਂ ਹੀ ਪਾਵਾਂਗੇ। ਆਪਾਂ ਨੇ ਮਾਰਕਿੰਗ ਕਰ ਲਈ ਸੀ ਤਾਂ ਉਸੇ ਤਰ੍ਹਾਂ ਹੀ ਆਪਾਂ ਲੈਸ ਆ ਜਿਹੜੀ ਪਾਵਾਂਗੇ। ਦੇਖ ਸਕਦੇ ਹੋ ਤੁਸੀਂ, ਹਲਕੇ ਹਲਕੇ ਹੱਥ ਨਾਲ ਆਪਾਂ ਨੇ ਉਸੇ ਤਰ੍ਹਾਂ ਹੀ ਪਾ ਦੇਣੀ ਆ, ਠੀਕ ਹੈ ਜੀ। ਲਾਸਟ ਦੇ ਵਿੱਚ ਜਾ ਕੇ ਆਪਾਂ ਨੇ ਉਸੇ ਤਰ੍ਹਾਂ ਹੀ ਮਾਰਕਿੰਗ ਜਿੱਥੇ ਕੀਤੀ ਹੋਈ ਹੈ ਨਾ ਹਿੱਪ ਦੀ, ਉੱਥੇ ਤੱਕ ਆਪਾਂ ਨੇ ਲੈਸ ਆ ਜਿਹੜੀ ਕੱਟ ਕਰ ਲੈਣੀ ਆ। ਫਿਰ ਉਸ ਤੋਂ ਬਾਅਦ ਆਪਾਂ ਨੇ ਬਹੁਤ ਹੀ ਧਿਆਨ ਦੇ ਨਾਲ ਜਿਹੜੀ ਹਿੱਪ ਦੇ ਲਵੋ ਲੈਸ ਪਾਉਣੀ ਹੁੰਦੀ ਆ ਨਾ, ਆਪਾਂ ਨੇ ਬਹੁਤ ਹੀ ਧਿਆਨ ਦੇ ਨਾਲ ਪਾਉਣੀ ਹੁੰਦੀ ਆ ਵੀ ਕੱਪੜਾ ਵਿੱਚ ਨਾ ਆ ਜਾਵੇ। ਤਾਂ ਆਪਾਂ ਨੇ ਕੱਪੜਾ ਸੈੱਟ ਕਰਕੇ ਫੇਰ ਹੀ ਆਪਾਂ ਨੇ ਜਿਹੜੀ ਲੈਸ ਆ ਉਹ ਪਾਉਣੀ ਆ ਤੇ ਬਾਕੀ ਆਪਾਂ ਨੇ ਲੈਸ ਪਾ ਕੇ ਸਲਾਈ ਬਾਹਰ ਨੂੰ ਕੱਢ ਦੇਣੀ ਆ। ਹਾਂਜੀ ਦੋਸਤੋ, ਦੇਖ ਸਕਦੇ ਹੋ ਤੁਸੀਂ, ਚਾਕਾਂ ਦੇ ਵਿੱਚ ਆਪਾਂ ਨੇ ਲੈਸ ਪਾ ਦਿੱਤੀ ਆ, ਦੋਨੇ ਸਾਈਡ ਪਾ ਕੇ ਕੰਪਲੀਟ ਕਰ ਦਿੱਤੀ ਆ। ਜੇ ਤੁਹਾਨੂੰ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ। ਲੈਸ ਤੁਸੀਂ ਦੇਖ ਸਕਦੇ ਹੋਗੇ ਵੀ ਆਪਾਂ ਨੇ ਬਹੁਤ ਹੀ ਸਫਾਈ ਦੇ ਨਾਲ ਪਾਈ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ ਇਸ ਤਰ੍ਹਾਂ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। Bye bye.